ਜਦੋਂ ਬਾਬਾ ਦੀਪ ਸਿੰਘ ਸਾਹਿਬ ਜੀ ਤਰਨ ਤਾਰਨ ਸਾਹਿਬ ਤੋਂ ਤੁਰੇ ਆ ਨਾ, ਉਸ ਵਕਤ ਇੱਕ ਇਸਤਰੀ ਰੂਪ ਵਿੱਚ ਆ ਕੇ ਮੌਤ ਬਾਬਾ ਜੀ ਦੇ ਸਾਹਮਣੇ ਖਲੋ ਗਈ ਹੈ। ਘੋੜੇ ਦੀਆਂ ਵਾਗਾਂ ਫੜ ਲਈਆਂ। ਬਾਬਾ ਜੀ ਕਹਿਣ ਲੱਗੇ, "ਤੂੰ ਕੌਣ ਹੈ?" ਕਹਿਣ ਲੱਗੀ, "ਮੈਂ ਮੌਤ, ਮੈਂ ਰਾਵਣ ਨਹੀਂ ਛੱਡਿਆ, ਕੰਸ ਨਹੀਂ ਛੱਡਿਆ।" ਬਾਬਾ ਜੀ ਨੇ ਕਿਹਾ, "ਤੂੰ ਹੋਣੀ ਐ, ਸਾਡੇ ਰਾਹ ਚੋਂ ਪਾਸੇ ਹੋ ਜਾ, ਸਾਡੀ ਗੁਰੂ ਰਾਮਦਾਸ ਜੀ ਦੇ ਚਰਨਾਂ ਵਿੱਚ ਅਰਦਾਸ ਹੋ ਗਈ ਐ, ਉਹ ਸਾਡੀ ਅਰਦਾਸ ਪੂਰੀ ਕਰ ਦੇਣਗੇ, ਤੂੰ ਆਪਣਾ ਜ਼ੋਰ ਲਾ ਲਵੀਂ। ਬਾਬਾ ਜੀ ਨੇ ਆਖਿਆ, "ਹੋਣੀਏ, ਬਚਨ ਸਿੰਘਾਂ ਦੇ ਪੂਰੇ ਤੇ ਪੱਕੇ, ਅਸੀਂ ਫੜ ਫੜ ਜਮ ਲੰਘਾ ਦਈਏ ਸੂਈਆਂ ਦੇ ਨੱਕੇ, ਸਾਨੂੰ ਅੰਮ੍ਰਿਤਸਰ ਵੱਲ ਜਾਣ ਤੋਂ ਦੱਸ ਕਿਹੜਾ ਡੱਕੇ।" ਜਦੋਂ ਬਾਬਾ ਜੀ ਦਾ ਇਹ ਬਚਨ ਸੁਣਿਆ ਨਾ, ਹੋਣੀ ਕੰਬ ਕੇ ਪਿਛਾਂਹ ਹੋ ਗਈ ਹੈ। ਜਦੋਂ ਬਾਬਾ ਜੀ ਉੱਥੋਂ ਤੁਰੇ ਨੇ, ਅੱਗੇ ਆ ਕੇ ਲਕੀਰ ਸਾਹਿਬ ਗੁਰਦੁਆਰਾ ਏ ਤਰਨ ਤਾਰਨ ਸਾਹਿਬ ਤੋਂ ਬਾਹਰ-ਬਾਹਰ, ਉੱਥੇ ਬਾਬਾ ਜੀ ਨੇ 18 ਸੇਰ ਭਾਰਾ ਖੰਡੇ ਨੂੰ ਹੱਥ ਵਿੱਚ ਲੈ ਕੇ ਲਕੀਰ ਖਿੱਚੀ ਹੈ। ਲਕੀਰ ਖਿੱਚ ਕੇ ਵੰਗਾਰ ਕੇ ਆਖਿਆ, "ਸਿੰਘੋ, ਇਹ ਲੈਨ ਉਹੀ ਪਾਰ ਕਰੇ ਜਿਹਨੂੰ ਸ਼ਹੀਦੀ ਪਾਉਣ ਦਾ ਚਾਅ ਹੈ, ਜਿਹਨੂੰ ਘਰ ਨਾਲ ਮੋਹ ਆ, ਜੀਣਾ ਚਾਹੁੰਦਾ ਏ, ਉਹ ਇਹ ਲੈਨ ਨਾ ਪਾਰ ਕਰੇ।" ਬਾਬਾ ਜੀ ਦਾ ਬਚਨ ਸੁਣ ਕੇ ਸਾਰੇ ਸਿੰਘਾਂ ਜੈਕਾਰੇ ਲਾਏ ਤੇ ਸਿੰਘ ਲਕੀਰ ਪਾਰ ਕਰ ਗਏ। ਬਾਬਾ ਜੀ ਹੁਣ ਟਾਹਲਾ ਸਾਹਿਬ ਵਾਲੇ ਸਥਾਨ ਤੇ ਪਹੁੰਚੇ ਐ। ਇਸ ਸਥਾਨ ਤੇ ਬਾਬਾ ਜੀ ਦਾ ਜਮਾਲ ਖਾਨ ਨਾਲ ਸਾਂਝਾ ਵਾਰ ਹੋਇਆ। ਜੰਗ ਹੁੰਦੀ ਗਈ। ਜਦੋਂ ਸਾਂਝੇ ਵਾਰ 'ਚ ਬਾਬਾ ਜੀ ਦਾ ਸੀਸ ਧੜ ਤੋਂ ਜੁਦਾ ਹੋ ਗਿਆ ਤੇ ਕੋਲ ਖਲੋਤੇ ਸਿੰਘ ਨੇ ਆਖਿਆ, "ਬਾਬਾ ਜੀ, ਤੁਸੀਂ ਤਾਂ ਕਿਹਾ ਸੀ ਕਿ ਹਰਿਮੰਦਰ ਸਾਹਿਬ ਜਾ ਕੇ ਸੀਸ ਭੇਟਾ ਕਰਾਂਗੇ, ਤੇ ਹਰਿਮੰਦਰ ਸਾਹਿਬ ਤਾਂ ਦੂਰ ਹੈ ਇੱਥੋਂ।" ਅਜੇ ਉਹ ਸਿੰਘ ਦਾ ਬਚਨ ਕਹਿਣ ਦੀ ਦੇਰ ਸੀ, ਬਾਬਾ ਜੀ ਦਾ ਸਰੀਰ ਹਰਕਤ ਵਿੱਚ ਆਇਆ। ਬਾਬਾ ਜੀ ਨੇ ਖੱਬੀ ਤਲੀ ਤੇ ਸੀਸ ਟਿਕਾਇਆ, ਸੱਜੇ ਹੱਥ 18 ਸੇਰ ਭਾਰਾ ਖੰਡਾ ਲੈ ਕੇ ਅੰਮ੍ਰਿਤਸਰ ਵੱਲ ਵਧੇ ਨੇ। ਇਹ ਉਹ ਸ਼ਹੀਦੀ ਸਥਾਨ ਹੈ ਜਿੱਥੇ ਬਹੁਤ ਬਖਸ਼ਿਸ਼ ਹੈ। ਜਿਹੜਾ ਵੀ ਆ ਕੇ ਇੱਥੇ ਸ਼ਰਧਾ ਨਾਲ ਨਮਸਕਾਰ ਕਰਦਾ ਨਾ ਸੰਗਤ ਜੀ, ਉਹਦੀ ਹਰੇਕ ਇੱਛਾ ਪੂਰੀ ਹੁੰਦੀ ਹੈ। ਹਰ ਐਤਵਾਰ ਸੰਗਤਾਂ ਬੜੇ ਪ੍ਰੇਮ ਨਾਲ ਚੁਪਹਿਰੇ ਵਿੱਚ ਹਾਜ਼ਰੀ ਭਰਦੀਆਂ ਨੇ। ਬਹੁਤ ਮਹਾਨ ਸਥਾਨ ਹੈ। ਬਾਬਾ ਜੀ ਨੇ ਗੁਰੂ ਰਾਮਦਾਸ ਸਾਹਿਬ ਜੀ ਦੀ ਪਰਿਕਰਮਾ ਵਿੱਚ ਜਾ ਕੇ ਆਪਣੇ ਪਵਿੱਤਰ ਸੀਸ ਦੀ ਭੇਟਾ ਦਿੱਤੀ ਤੇ ਬੋਲ ਕਹੇ, "ਸਤਿਗੁਰ ਅੱਗੇ ਸੀਸ ਭੇਟ ਦਿਓ ਜੇ ਸਤਿਗੁਰ ਸਾਚੇ ਭਾਵੇ।" ਐਸੇ ਮਹਾਨ ਸ਼ਹੀਦ ਨੇ ਬਾਬਾ ਦੀਪ ਸਿੰਘ ਸਾਹਿਬ ਜੀ।